ਲਓ ਬਾਈ ਜੀ, ਹੋਰ ਸਾਰੇ ਠੀਕ ਹੋਣਗੇ। ਅੱਜ ਮੱਕੀ ਦੇ ਚਾਰ ਨੂੰ ਵਾਢਾ ਲਾਉਣੇ ਆ ਜੀ। ਮੱਕੀ ਦਾ ਚਾਰ ਪਾਇਆ ਹੋਇਆ ਜੀ, ਇਹਨਾਂ ਨੰਗਾ ਕਰਿਆ ਟੋਆ। ਪੈਨਰ ਦੀ ਮੱਕੀ ਸੀਗੀ ਜੀ ਅਠਾਰਾਂ ਚੁਤਾਲੀ, ਪੈਨਰ ਦੀ ਮੱਕੀ ਹੈ ਜੀ ਅਠਾਰਾਂ ਚੁਤਾਲੀ। ਲਗਭਗ ਜੀ ਅੱਸੀ ਦਿਨ ਦਾ ਹੋ ਗਿਆ ਜੀ ਪਾਏ ਨੂੰ, ਅੱਸੀ ਦਿਨ ਹੋ ਗਏ, ਅੱਸੀ ਦਿਨ ਹੋ ਗਏ ਜੀ ਪਾਏ ਨੂੰ ਇਹਨਾਂ ਨੂੰ ਚਾਰ ਨੂੰ। ਚਾਰ ਪਾਇਆ ਸੀਗਾ ਜੀ ਪੰਜ ਵੀਹ ਦੋ ਹਜ਼ਾਰ ਪੱਚੀ, ਲਗਭਗ ਅੱਸੀ ਦਿਨ ਹੋ ਗਏ ਜੀ। ਅੱਜ ਤਰੀਕ ਹੈਗੀ ਹੈ ਦਸ ਅੱਠ ਦੋ ਹਜ਼ਾਰ ਪੱਚੀ, ਲਗਭਗ ਅੱਸੀ ਦਿਨ ਹੋ ਗਏ ਜੀ ਚਾਰ ਪਾਏ ਨੂੰ। ਮੱਕੀ ਦਾ ਚਾਰ ਹੈ ਜੀ ਪੈਨਰ ਦਾ, ਅਠਾਰਾਂ ਚੁਤਾਲੀ ਵੈਰਾਈਟੀ ਸੀਗੀ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਪਹਿਲੇ ਦਿਨ ਵਾਢਾ ਲਾਇਆ ਜੀ ਅੱਜ ਚਾਰ ਨੂੰ। ਮੱਕੀ ਦਾ ਸਾਈਜ਼ ਹੈ ਜੀ। ਧੰਨਵਾਦ ਜੀ।